ਜੀ ਗੁਰਵਿੰਦਰ ਸਿੰਘ ਭਿੰਡਰ ਮੁਕੇਰੀਆਂ ਆਪਣੇ ਭਿੰਡਰ バス ਸਰਵਿਸ ਕੀ ਕੀ ਸਮੱਸਿਆ ਆ ਰਹੀ ਹੈ ਤੁਹਾਨੂੰ ਸਮੱਸਿਆ ਸਰ ਇਹ ਆ ਰਹੀ ਆ ਪਹਿਲੀ ਗੱਲ ਤਾਂ ਅਸੀਂ ਤੁਹਾਡਾ ਜਿਹਨਾਂ ਨੇ ਆਣ ਕੇ ਸਾਡੀ ਗੱਲ ਸੁਣੀ ਆ ਮੀਡੀਆ ਟਾਈਮ ਟੇਬਲ ਸੰਬੰਧੀ ਆ ਜੀ ਟਾਈਮ ਟੇਬਲ ਸੰਬੰਧੀ ਇਦਾਂ ਵਾ ਮੈਂ ਤੇ ਮੇਰੇ ਵੀਰ ਵੱਡੇ ਵੀਰ ਜੀ ਖੜੇ ਨੇ ਪਾਲ バス ਵਾਲੇ ਅਸੀਂ ਘਟੋਂ ਘਟ 2.5 ਸਾਲ ਤੋਂ ਬੱਸਾਂ ਦਾ ਟੈਕਸ ਧਾਰ ਰਹੇ ਆ ਕੁਝ ਦੋ ਤਿੰਨ ਬੱਸਾਂ ਇਹਦੀਆਂ ਨੇ ਚਾਰ ਪੰਜ ਮੇਰੀਆਂ ਨੇ ਜਿਹੜੀਆਂ ਕਿ ਬਿਲਕੁਲ ਰੋੜ ਤੇ ਚੱਕਾ ਜਾਮ ਖੜੀਆਂ ਬਸਟੈਂਡ ਜਾ ਕੇ ਵੇਖ ਸਕਦੇ ਹੋ ਬੁੱਡੇਵਾਲ ਪਿੰਡ ਵੀੜ ਸਕਦੇ ਹੋ ਮਹਿਦਪੁਰ ਜਾ ਕੇ ਵੇਖ ਸਕਦੇ ਜਿਹੜੀਆਂ ਬੱਸਾਂ ਸਾਡੀਆਂ ਖੜੀਆਂ ਨੇ ਉਹਨਾਂ ਦਾ ਅੱਜ ਦੀ ਤਰੀਕ ਤੇ ਅਸੀਂ ਮੋਬਾਈਲ ਤੇ ਤੁਹਾਨੂੰ ਐਮ ਐਮ ਪਰਵਾਨ ਤੇ ਦੱਸ ਸਕਦੇ ਆ ਕਿ ਜਿਨ੍ਹਾਂ ਦਾ ਇੱਕ ਕੁਆਟਰ ਦਾ ਤਿੰਨ ਮਹੀਨਿਆਂ ਦਾ ਟੈਕਸ ਅਸੀਂ ਮਿੰਨੀ ਬੱਸ ਵਾਲੇ ਐਡਵਾਂਸ ਤਾਰਦੇ ਆ ਠੀਕ ਹੈ ਜੀ ਅਸੀਂ ਕੱਲ ਵੀ ਗਏ ਸੀ ਕੱਲ ਵੀ ਸਾਡੀ ਕੋਈ ਉੱਥੇ ਸੁਣਵਾਈ ਨਹੀਂ ਹੋਈ ਇਹ ਅਜੇ ਜਿਹੜੇ ਲੋਕ ਡੰਗਰ ਲੈ ਕੇ ਮੰਡੀਆਂ 'ਚ ਜਾਂਦੇ ਨੇ ਉਹਨਾਂ ਦੀ ਵੀ ਥੋੜੀ ਬਹੁਤੀ ਸੁਣਵਾਈ ਹੁੰਦੀ ਆ ਸਾਡੀ ਜਿਹੜੀ ਐ ਕੋਈ ਸੁਣਵਾਈ ਨਹੀਂ ਅਸੀਂ ਪ੍ਰੋਪਰ ਟੈਕਸ ਤਾਰਦੇ ਆਂ ਪਾਸਿੰਗਾ ਕਰਾ ਰਹੇ ਆਂ ਹਰ ਚੀਜ਼ ਜਿਹੜਾ ਵਾ ਟਾਈਮ ਟੂ ਟਾਈਮ ਕਰਾ ਰਹੇ ਆਂ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਰਕਾਰ ਯਤਨਸ਼ੀਲ ਐ ਅਸੀਂ ਸਰਕਾਰ ਤੇ ਗੰਦੂਪਰੇ ਤੋਂ ਨਹੀਂ ਕਰਦੇ ਪਰ ਜਿਹੜੇ ਆਰਟੀਆ ਸਾਹਿਬ ਟੀਟੀਆਈ ਹਸ਼ਾਰਪੁਰ ਰੋਡਵੇਜ ਬਿਲਕੁਲ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ ਨਿੱਕੀ ਜੀ ਗੱਲ ਹੁੰਦੀ ਉੱਠ ਕੇ ਭੱਜ ਜਾਂਦਾ ਆ ਅੱਜ ਵੀ ਅਸੀਂ ਜੀਐਮ ਸਾਹਿਬ ਨੂੰ ਮਿਲ ਲਗੇ ਸਾਨੂੰ ਨਹੀਂ ਮਿਲਿਆ ਤੇ ਜੀਐਮ ਸਾਹਿਬ ਨਹੀਂ ਮਿਲੇ ਫਿਰ ਜਤਿੰਦਰ ਕੁਮਾਰੀ ਸਾਨੂੰ ਉੱਥੇ ਮਿਲਿਆ ਤੇ ਅਸੀਂ ਉਹਨੂੰ ਕਹਿ ਕੇ ਆਏ ਆਂ ਕਿ ਭਾਈ ਸਾਹਿਬ ਨੂੰ ਸਾਡੇ ਨਾਲ ਬਹੁਤ ਜ਼ਿਆਦਾ ਨਜ਼ਾਇਜ਼ ਕਰ ਰਹੇ ਆ ਤੇ ਉਹਦੇ ਸਿਰ ਤੇ ਫਿਰ ਜੂਣੀ ਸਰਕਦੀ ਠੀਕ ਹੈ ਜੀ ਅੱਗੋਂ ਸਾਨੂੰ ਉਲਟਾ ਮਜ਼ਾਕ ਕਰੇਗਾ ਤੇ ਸਾਡੀ ਬੇਨਤੀ ਇਹ ਆ ਕਿ ਜਲਦ ਤੋਂ ਜਲਦ ਟਾਈਮ ਟੇਬਲ ਬਣਾਇਆ ਜਾਵੇ ਤੇ ਨਹੀਂ ਅਸੀਂ ਜਿਹੜਾ ਵਾ ਅੱਗੇ ਤੁਹਾਨੂੰ ਦਰਖਾਸਤ ਤੁਹਾਨੂੰ ਦੱਸ ਚੁੱਕੇ ਆ 16 161 224 ਨੂੰ ਅਸੀਂ ਦਰਖਾਸਤ ਮਾਨਯੋਗ ਡੀਸੀ ਸਾਹਿਬ ਨੂੰ ਐਸਡੀਐਮ ਸਾਹਿਬ ਨੂੰ ਸੈਟਰੀਅਟ ਪੰਜਾਬ ਚੰਡੀਗੜ੍ਹ ਤੇ ਟ੍ਰਾਂਸਪੋਰਟ ਮੰਤਰੀ ਮੋਕ ਮੰਤਰੀ ਸਾਹਿਬ ਨੂੰ ਉਹਨਾਂ ਦਾ ਇੱਕ ਸਾਹ ਨੂੰ ਜਵਾਬ ਆ ਚੁੱਕਾ ਵਾ ਕਿ ਤੁਹਾਡੇ ਨਾਲ ਸਿੱਧੇ ਤੌਰ ਤੇ ਰਾਬਤਾ ਕੀਤਾ ਜਾਏਗਾ ਟਰਾਂਸਪੋਰਟ ਭਵਾ ਕਰੇਗਾ ਪਰ ਅੱਜ ਤੱਕ ਇੱਕ ਮਹੀਨੇ ਤੋਂ ਉੱਪਰ ਟਾਈਮ ਹੋ ਗਿਆ ਸਾਡੇ ਨਾਲ ਕੋਈ ਰਾਬਤਾ ਨਹੀਂ ਹੋਇਆ ਅਸੀਂ 29 ਤਰੀਕ 29 2 2024 ਨੂੰ ਦੁਪਹਿਰੇ 2 ਵਜੇ ਸਰਕਾਰੀ ਹਸਪੀਟਲ ਦੇ ਸਾਹਮਣੇ ਆਪਣੀ ਇੱਕ ਬੱਸ ਜਿਹੜੀ ਹੈ ਸਾਡੇ ਮੂੰਹੋਂ ਗੱਲਾਂ ਜੱਚਦੀਆਂ ਨਹੀਂ ਗਈਆਂ ਤੇ ਨਾ ਹੀ ਇਹ ਕਹਿਣਯੋਗ ਨੇ ਕਿ ਅਸੀਂ 29 ਤਰੀਕ ਨੂੰ ਇਸੇ ਮਹੀਨੇ ਆਪਣੀ ਬੱਸ ਸਾੜਨ ਜਾ ਰਹੇ ਆ ਜੀ ਦੁਖੀ ਹੋ ਕੇ ਕਿਉਂਕਿ ਸਾਡੀ ਕੋਈ ਸੁਣਵਾਈ ਨਹੀਂ ਹੋਈ ਜਤਿੰਦਰ ਸਿੰਘ ਜੀ ਜਤਿੰਦਰ ਸਿੰਘ ਜੀ ਕਦੋਂ ਦੀਆਂ ਬੱਸਾਂ ਤੇ ਕਿੰਨੀਆਂ ਬੱਸਾਂ ਤੁਹਾਡੀਆਂ ਖੜੀਆਂ ਤੇ ਕਿੰਨਾ ਟਕਸਪਿਆ ਚਾਰ ਪੰਜ ਬੱਸਾਂ ਖੜੀਆਂ ਜਿ ਮੇਰੀਆਂ ਦੋ ਸਾਲ ਤੋਂ ਉਹ ਟਾਈਮ ਟੇਬਲ ਲਈ ਬਣਿਆ ਹੈਗਾ ਜੀ ਜਾਣਦੇ ਆ ਕੋਈ ਸੁਣਵਾਈ ਨਹੀਂ ਹੋ ਰਹੀ ਕਿਤੇ ਵੀ ਸਾਡੀ ਆਰ ਕੇ ਸੀ ਮੁੱਖ ਮੰਤਰੀ ਹੁਣ ਸਾਹਿਬ ਨੂੰ ਡੀ ਸੀ ਸਾਹਿਬ ਨੂੰ ਲੈਟਰ ਕੱਢੇ ਸੀਗੇ ਉਹਨਾਂ ਨੇ ਸਾਨੂੰ ਭੇਜਿਆ ਸੀ ਹਬ ਤੁਹਾਡੀ ਸੁਣਵਾਈ ਹੋਏਗੀ ਪਰ ਕਿਸੇ ਦੇ ਕੰਨ ਤੇ ਜੂ ਨਹੀਂ ਸਿਰਕਦੀ ਵੀ ਕੋਈ ਸਾਡੀ ਸੁਣਵਾਈ ਕਿਤੇ ਨਹੀਂ ਹੋ ਰਹੀ ਕੱਲ ਵੀ ਗਏ ਸੀਗੇ ਉਲਟਾ ਹੱਡਾ ਮਜਾਕ ਡਾਇਆ ਜਾ ਰਿਹਾ ਜੀ ਕੀ ਹੁਣ ਮੰਗ ਕੀ ਕਰਦੇ ਮੰਗ ਸਾਡੀ ਇਹ ਵੀ ਸਾਡੇ 29 ਤਰੀਕ ਨੂੰ ਪਹਿਲਾ ਪਹਿਲਾ ਟਾਈਮ ਟੇਬਲ ਬਣਾਤਾ ਜਾਏ ਤੇ ਠੀਕ ਆਨੇ ਤੇ 29 ਤਰੀਕ ਨੂੰ ਠੀਕ 2 ਵਜੇ ਸਰਕਾਰੀ ਹਸਪੀਟਲ ਦੇ ਸਾਹਮਣੇ ਜੇ ਭਿੰਡਰ ਭਾਜੀ ਨੇ ਕਿਹਾ ਆ ਬਸ ਪੱਕੀ ਸਾੜੀ ਜਾਏਗੀ